ਮੱਝਾਂ ਵਾਸਤੇ ਬਣਵਾ ਲੈਣ, ਘੋੜਿਆਂ ਵਾਸਤੇ ਬਣਵਾ ਲੈਣ।
ਕੁਝ ਨੇ ਕੋਈ ਮੇਰੇ ਵੀ। ਹਾਂਜੀ,
ਖੁਰਲੀ ਜਿਹੋ ਜੀ ਮਰਜ਼ੀ ਸ਼ੈ ਮੈਨੂੰ ਫੋਟੋ ਭੇਜ ਕੇ ਦੱਸਣਾ, ਇਹੋ ਜਿਹੀ ਬਣਾਉਣੀ ਬਣਾ ਦੂੰ।
ਠੀਕ ਆ।
ਉੱਚੀ ਨੀਵੀਂ ਵਾਲੀ ਵੀ ਬਣਾਉਂਦੇ ਆ, ਟਾਇਰਾਂ ਵਾਲੀ ਵੀ ਬਣਾਉਂਦੇ ਆ।
ਉੱਚੀ ਨੀਵੀਂ। ਲੈ ਵੀ ਦੋਸਤੋ, ਜੇ ਤੁਸੀਂ ਆਪਣੀਆਂ ਬੱਕਰੀਆਂ ਵਾਸਤੇ ਬਈ ਖੁਰਲੀਆਂ ਖਰੀਦਣੀਆਂ ਚਾਹੁੰਦੇ ਹੋ ਤਾਂ ਬਈ Hakam ਬਾਈ ਆਪਣੇ ਕੋਲੇ ਹੈਗਾ ਤੇ ਗੱਲਬਾਤ ਕਰਦੇ ਆ ਵੀ ਕਿਸ ਕਿਸ ਰੇਟ ਦੀਆਂ ਤੇ ਕਿਹੋ ਜਿਹੀਆਂ ਖੁਰਲੀਆਂ ਨੇ। ਠੀਕ ਹੈ ਜੀ, ਆ ਜਾਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ Hakam ਵੀਰ?
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਹੋਰ ਤਰਸੇਮ ਬਾਈ ਵੀ ਕੀ ਹਾਲ ਆ? ਠੀਕ ਠਾਕ ਹੋ?
ਠੀਕ ਠਾਕ ਹੈ ਜੀ।
ਬਿਲਕੁਲ ਠੀਕ ਠਾਕ।
ਦੱਸੋ ਬਾਈ ਜੀ, ਆਪਾਂ ਖੁਰਲੀਆਂ ਬਾਰੇ ਦੱਸੋ ਨਾ, ਕਿਹੜੇ ਕਿਹੜੇ ਖੁਰਲੀਆਂ ਹੁੰਦੇ ਨੇ ਆਪਣੇ ਕੋਲੇ, ਦੱਸੀਏ ਪਹਿਲਾਂ।
ਬਾਈ ਤਰਸੇਮ ਖੁਰਲੀਆਂ ਸਾਰੀਆਂ ਕਿਸਮ ਦੀਆਂ, ਜਿਹੜੀ ਬੱਕਰੀ ਨੂੰ ਪਸੰਦ ਆ ਉਹੀ ਬਣਵਾ ਲਵੇ।
ਹਾਂਜੀ, ਕਿਵੇਂ? ਅੱਛਾ
ਠੀਕ ਆ। ਬਾਕੀ ਆਹ ਸਾਈਜ਼ ਬਣਾਇਆ 6 ਫੁੱਟਾ ਵਾ, ਤੇ ਆਹ 4 ਫੁੱਟਾ ਵਾ, ਤੇ ਆਹ 8 ਫੁੱਟਾ ਵਾ।
ਹਾਂਜੀ। ਲੈ ਵੀ ਮਿੱਤਰੋ, ਦੇਖ ਸਕਦੇ, ਦੂਰੋਂ ਦਿਖਾ ਦੇ ਬਾਈ।
ਠੀਕ ਆ।
ਇਹ ਕਿੰਨਾ ਟਾਈਮ ਹੋ ਗਿਆ ਵੀ ਇਹ ਕਰਦੇ ਨੂੰ ਖੁਰਲੀਆਂ ਦਾ ਕੰਮ?
ਇਹ ਤਰਸੇਮ ਹੋ ਗਏ ਮੈਨੂੰ ਮੰਨ ਲਓ 8-9 ਸਾਲ ਹੋ ਗਏ।
ਠੀਕ ਆ ਜੀ। ਕੁਆਲਿਟੀ ਕਿਵੇਂ ਹੁੰਦੀ ਆਪਣੀ ਖੁਰਲੀਆਂ ਦੀ?
ਕੁਆਲਿਟੀ ਪੂਰੀ ਵਧੀਆ ਵੀਰੇ।
ਠੀਕ ਆ।
ਠੀਕ ਆ, ਟਾਟਾ ਦੀ ਚਾਦਰ ਲੱਗੀ ਆ।
ਟਾਟਾ ਦੀ ਚਾਦਰ ਹੈ।
ਬਾਕੀ ਦੱਬ ਕੇ ਦੇਖੋ ਕੁਆਲਿਟੀ, ਫੇਰ ਖੁਰਲੀ ਖਰੀਦਣ ਆਪਾਂ ਤੋਂ।
ਠੀਕ ਹੈ ਜੀ।
ਠੀਕ ਆ।
ਇਹ ਕਿੰਨੇ ਫੁੱਟੀ ਆ ਬਈ ਇਹ?
ਇਹ 8 ਆ ਬਾਈ।
ਲੈ ਵੀ 8 ਫੁੱਟੀ ਖੁਰਲੀ ਆ ਗਈ ਵੀ।
ਹੂੰ
ਬੱਬੂ ਦਿਖਾਈ, ਦੂਰੋਂ ਦਿਖਾ ਦੇ ਖੁਰਲੀ ਬਈ। ਲੈ ਵੀ 8 ਫੁੱਟੀ ਖੁਰਲੀ ਆ, ਦੇਖ ਸਕਦਾ ਨਾ। ਇਹਦੀ ਉਚਾਈ ਕਿੰਨੀ ਕੁ ਹੁੰਦੀ ਹੈਗੀ?
ਉਚਾਈ 2 ਫੁੱਟ ਆ ਬਾਈ ਬੱਕਰੀ ਦੇ ਮੇਚ ਦੀ।
ਠੀਕ ਆ। ਔਖੀ ਤਾਂ ਨਹੀਂ ਹੁੰਦੀ ਬੱਕਰੀ ਖਾਣ ਲੱਗੇ?
ਨਾ ਨਾ, ਬੱਕਰੀ ਆਰਾਮ ਨਾਲ ਦੇਖ ਖੜੀ, ਲੈ ਖਵਾ ਕੇ ਦੇ ਲੈ, ਬਰਾਬਰ ਜਾਊ।
ਅੱਛਾ, ਸਹੀ ਗੱਲ ਆ ਬਈ। ਲੈ ਮਿੱਤਰੋ, ਦੇਖ ਸਕਦੇ ਹੋ ਬੱਕਰੀ ਯਾਨੀ ਕਿ ਆਰਾਮ ਨਾਲ ਖਾ ਸਕਦੀ ਹੈ ਨਾ।
ਲੈ ਮੂਹਰੇ ਖਾਊ। ਹਾਂ, ਨਾ ਨਾ, ਵਿੱਚ ਕਿੱਥੇ ਵੜ ਜਾਊ ਲੱਗਣਾ ਨਾਲ ਨਾ।
ਵਿੱਚ ਤਾਂ ਨਹੀਂ ਵੜਦੀ ਬੱਕਰੀ? ਅੱਛਾ, ਵਿੱਚ ਵੀ ਨਹੀਂ ਵੜਦੀ ਹੈ। ਇਹ ਕਿੰਨੇ ਰੁਪਏ ਦੀ ਖੁਰਲੀ ਆ ਬਾਈ?
ਇਹ ਵੀਰੇ ਤਰਸੇਮ 4000 ਰੁਪਏ ਦੀ ਆ। ਹਾਂ,
4000 ਰੁਪਏ। ਲੈ ਵੀ 4000 ਰੁਪਏ ਦੀ ਹੈਗੀ। ਇਹ ਕਿੰਨੇ ਫੁੱਟੀ ਆ ਬਾਈ?
ਇਹ ਵੀਰੇ 2500 ਰੁਪਏ ਦੀ ਆ, 4 ਫੁੱਟੀ।
ਠੀਕ ਹੈ ਜੀ, 4 ਫੁੱਟੀ।
ਹਾਂ
ਲੈ ਵੀ 4 ਫੁੱਟੀ 2500 ਰੁਪਏ ਦੀ ਹੈ, 2500 ਦੀ ਨਾ।
ਹਾਂ, 2500 ਰੁਪਏ ਦੀ।
ਇਹ ਵੀ 4 ਫੁੱਟੀ ਆ ਗਈ। ਇਹ ਕਿੰਨੇ ਫੁੱਟੀ ਆ ਗਈ ਬਾਈ?
ਇਹ 6 ਫੁੱਟੀ ਆ ਗਈ ਬਾਈ, ਇਹ 4000 ਰੁਪਏ ਦੀ ਆ। ਨਾ, 3000 ਦੀ ਆ, 3000 ਦੀ ਆ।
ਠੀਕ ਆ, 3000 ਰੁਪਏ ਦੀ 6 ਫੁੱਟੀ ਆ ਗਈ।
ਹਾਂ,
ਤੇ ਉਹ ਕਿਹੜੀ ਆ ਗਈ?
ਆ ਵੀ 8 ਫੁੱਟੀ, ਆ 10 ਫੁੱਟੀ ਪਈ ਆ ਬਾਈ।
ਇਹ ਵੀ 8 ਫੁੱਟੇ ਆ, ਇਹ 10 ਫੁੱਟੀ ਆ। ਲੈ ਵੀ ਇਹ 10 ਫੁੱਟੀ ਆ ਗਈ।
ਇਹ 10 ਫੁੱਟੀ ਪੂਰੀ ਆ। ਲੈ
ਇਹ ਤੇ ਕਿੰਨੀਆਂ ਬੱਕਰੀਆਂ ਲੱਗ ਜਾਣਗੀਆਂ ਬਾਈ?
ਦੇ ਲਾ ਬਾਈ ਤਰਸੇਮ, 10 ਖੁੱਲੀਆਂ ਲਾ ਲਾ, 20 ਬੱਕਰੀਆਂ ਖੁੱਲੀਆਂ ਡੁੱਲੀਆਂ
20 ਬੱਕਰੀਆਂ ਖੁੱਲੀਆਂ ਡੁੱਲੀਆਂ। ਲੈ ਵੀ 20 ਬੱਕਰੀਆਂ ਖਾ ਸਕਦੇ ਨੇ ਆਪਾਂ ਨਾ।
ਖਾ ਰਾ ਸਕਦੇ ਆ। ਵੱਧ ਖਾਣ ਦੀਆਂ ਬੱਕਰੀਆਂ, ਪਰ ਬੱਚਿਆਂ ਵਾਲੀਆਂ ਅੱਜ ਬਣਾਈਆਂ ਨਹੀਂ ਜੀ, ਬੱਚਿਆਂ ਵਾਲੀ ਮਿਲ ਜਾਂਦੀ ਆ।
ਬੱਚੇ ਵਾਲੇ ਖੁਰਲੇ ਹੁੰਦੇ ਨੇ, ਬੱਚੇ ਵਾਲੇ। ਹਾਂ, ਠੀਕ ਹੈ ਜੀ। ਉਹ ਕਿੰਨੇ ਫੁੱਟੀ ਹੁੰਦੀ ਆ ਵੀ ਬੱਚਿਆਂ ਵਾਲੀ?
ਉਹ 3 ਫੁੱਟ 1500 ਰੁਪਏ ਦੀ ਆ ਜੀ।
3 ਫੁੱਟ, 1500 ਰੁਪਏ। ਲੈ ਵੀ 1500 ਰੁਪਏ ਤੋਂ ਖੁਰਲੀ ਸਟਾਰਟ ਆ ਜਾਣੀ ਹੈ ਨਾ।
ਕਿਉਂ ਇਦੋਂ ਸਸਤੀ ਵੀ ਮਿਲ ਜਾਂਦੀ ਆ ਖੁਰਲੀ ਨਾਲ ਤਰਸੇਮ। ਆ 10 ਫੁੱਟੀ ਅਗਲਾ 35-3500 ਦੇ ਵੀ ਮਿਲਦੀਆਂ ਵਾ, ਪਰ ਇਹ ਆਪਣੀ ਚਾਦਰ ਦਾ ਫਰਕ ਕਿਉਂ ਲੋਕ ਕਹਿੰਦੇ ਵੀ ਉੱਥੇ ਸਸਤੀਆਂ ਮਿਲਦੀਆਂ, ਐ ਕਰਦੇ ਆ, ਪਰ ਸਸਤੀਆਂ ਦਾ ਸਾਡੀ ਚਾਦਰ ਦਾ ਫਰਕ ਆ ਯਾਰ।
ਅੱਛਾ, ਚਾਦਰ ਦਾ ਫਰਕ ਹੋਊਗਾ। ਚਾਦਰ ਦਾ ਫਰਕ ਆ।
ਇੱਕ ਤਾਂ ਜੋੜ ਨਹੀਂ ਹੈਗਾ ਇਹਦੇ ਵਿੱਚ।
ਲੈ ਵੀ ਜੋੜ ਕੋਈ ਵੀ ਨਹੀਂ ਹੈਗਾ ਨਾ, ਦੇਖ ਸਕਦੇ ਹੋ ਬਈ ਨਾ।
ਹਾਂ, 20 ਫੁੱਟ ਤੱਕ ਖੁਰਲੀ ਬਣਵਾ ਸਕਦੇ ਆ ਬੰਦੇ, ਭਾਵੇਂ 50 ਫੁੱਟ ਬਣਵਾ ਲੈਣੇ ਯਾਰ, ਜੋੜ ਨਹੀਂ ਹੋਊ,
20 ਫੁੱਟ ਤੱਕ ਹੈ, ਜੋੜ ਨਹੀਂ ਹੋਊਗਾ। ਠੀਕ ਆ ਜੀ। ਉਹ ਔਖਾ ਕਰੂ ਲੈ ਕੇ ਜਾਣੇ ਨਾ।
ਔਖਾ ਵਾ।
ਠੀਕ ਹੈ ਜੀ। ਮੱਝਾਂ ਮੁੱਝਾਂ ਵਾਸਤੇ ਜਿਵੇਂ ਕੁਝ ਨੇ ਕੋਈ ਮੇਰੇ ਵੀ।
ਮੱਝਾਂ ਵਾਸਤੇ ਬਣਵਾ ਲੈਣ, ਘੋੜਿਆਂ ਵਾਸਤੇ ਬਣਵਾ ਲੈਣ।
ਹਾਂਜੀ,
ਖੁਰਲੀ ਜਿਹੋ ਜੀ ਮਰਜ਼ੀ ਸ਼ੈ ਮੈਨੂੰ ਫੋਟੋ ਭੇਜ ਕੇ ਦੱਸਣਾ, ਇਹੋ ਜਿਹੀ ਬਣਾਉਣੀ ਬਣਾ ਦੂੰ।
ਠੀਕ ਆ।
ਉੱਚੀ ਨੀਵੀਂ ਵਾਲੀ ਵੀ ਬਣਾਉਂਦੇ ਆ, ਟਾਇਰਾਂ ਵਾਲੀ ਵੀ ਬਣਾਉਂਦੇ ਆ।
ਉੱਚੀ ਨੀਵੀਂ ਟਾਇਰ ਵਾਲੀ।
ਹਾਂ, ਠੀਕ ਆ।
ਲੈ ਵੀ ਟਾਇਰ ਵਾਲੀ ਵੀ ਤੁਸੀਂ ਖੁਰਲੀ ਬਣਵਾ ਸਕਦੇ ਹੋ। ਠੀਕ ਆ ਜੀ। ਟਾਇਰ ਵਾਲਾ ਰੇਟ ਕਿਵੇਂ ਹੁੰਦਾ ਵੀ ਟਾਇਰ ਵਾਲੀ ਦਾ?
ਬਾਕੀ ਆਹ ਗੱਡੀ 'ਚ ਪਈਆਂ ਟਾਇਰਾਂ ਦਾ 500 ਰੁਪਏ ਲੈਦਾ ਵੀਰੇ।
500 ਰੁਪਏ ਲੈਦਾ।
ਹਾਂ ਹਾਂ, ਬਾਕੀ ਆਨਲਾਈਨ ਕਿੱਥੇ ਮਰਜ਼ੀ ਮੰਗਵਾ ਲੈਣਾ।
ਉਹ ਟਾਇਰਾਂ ਦਾ ਵੱਖਰਾ ਲੱਗ ਜਾਂਦਾ। ਅੱਛਾ ਜੀ।
ਕਿਉਂ ਕਿਹੜੀ ਬੱਸ ਤੇ ਜਾਣੀ ਆ, ਉਹਦਾ ਕਿਰਾਇਆ ਮਾਲਕ ਦਾ ਹੋਊਗਾ।
ਹਾਂ, ਠੀਕ ਆ।
ਕਿਉਂ ਜੋ ਵੀ ਕਿੱਥੇ ਜਾਣੀ ਆ ਉਹਦੇ ਹਿਸਾਬ ਨਾਲ ਕਿਰਾਇਆ ਦੇ ਦੇਣ, ਬੱਸ ਵਾਲੇ ਰੱਖ ਦਿੰਦੇ ਅਸੀਂ।
ਠੀਕ ਆ, ਠੀਕ ਆ ਜੀ, ਬੱਸ ਦੇ ਵਿੱਚ ਰੱਖ ਲੈਂਦੇ ਹੋ।
ਬਾਕੀ ਆਹ 10 ਫੁੱਟੀਆਂ ਸਾਰੀਆਂ 10 ਫੁੱਟੀਆਂ ਪਈਆਂ,
ਲੈ ਵੀ 10 ਫੁੱਟੀ, 8 ਫੁੱਟੀ, 6 ਫੁੱਟੀ, 4 ਫੁੱਟੀ, 12 ਫੁੱਟ ਵੀ ਮਿਲ ਜੂ।
12 ਫੁੱਟ ਵੀ ਮਿਲ ਜੂ।
ਜੇ ਇਹੋ ਜਿਹੀ ਵੀ ਖੁਰਲੀ ਬਈ ਤੁਹਾਨੂੰ ਚਾਹੀਦੀ ਹੋਊਗੀ ਤਾਂ ਤੁਸੀਂ ਬਈ ਹਾਕਮ ਬਾਈ ਨਾਲ ਨਾ ਸੰਪਰਕ ਕਰਕੇ ਖੁਰਲੀ ਲੈ ਕੇ ਜਾ ਸਕਦੇ ਹੋ। ਤੇ ਜੇ ਤੁਸੀਂ ਬਾਈ ਘਰੇ ਵੀ ਖੁਰਲੀ ਮੰਗਵਾਉਣੀ ਚਾਹੁੰਦੇ ਹੋ ਤਾਂ ਵੀ ਬਾਈ ਤੁਹਾਡੇ ਘਰੇ ਭੇਜ ਦੂ ਹਨਾ ਬਾਈ ਜੀ?
ਭੇਜ ਦਾਂਗੇ, ਭੇਜ ਦਾਂਗੇ
ਠੀਕ ਹੈ ਜੀ। ਕਿੱਥੇ ਤੱਕ ਪਹੁੰਚ ਕਰ ਦੋਗੇ ਬਾਈ?
ਕਿੱਥੇ ਮਰਜ਼ੀ ਬਾਈ, ਆਨਲਾਈਨ ਹੀ।
ਆਨਲਾਈਨ ਹੈ। ਠੀਕ ਹੈ ਜੀ।
ਕਿੱਥੇ ਮਰਜ਼ੀ ਮੰਗਵਾ ਲੈਣਾ, ਐਡਰੈਸ ਦੇਣ ਸਾਨੂੰ, ਬੱਸ ਸਟੈਂਡ ਖੜਨ, ਉਹ ਟਾਈਮ ਤੇ ਉਨੇ ਟਾਈਮ ਤੇ ਬੱਸ ਪਹੁੰਚ ਉੱਥੇ ਖੜ ਜਾਣਾ।
ਠੀਕ ਆ। ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ। ਪੈਸੇ ਪਹਿਲਾਂ ਜਾਂ ਫਿਰ ਬਾਅਦ ਚ?
ਪੈਸੇ ਗੂਗਲ ਪੇ ਪਹਿਲਾਂ ਬਾਈ, ਪਹਿਲਾਂ ਪੈਸੇ ਪਾਉਣੇ ਆ, ਬਾਅਦ ਖੁਰਲੀਆਂ।
ਠੀਕ ਹੈ ਜੀ।
ਕਈ ਬੰਦੇ ਡਰ ਜਾਂਦੇ ਆ, ਡਰਨ ਵਾਲੀ ਤਾਂ ਲੋੜ ਹੀ ਨਹੀਂ ਕੋਈ।
ਠੀਕ ਹੈ ਜੀ।
2-4 ਹਜ਼ਾਰ ਨਾਲ ਆਪਾਂ ਕੋਈ ਸ਼ਾਹ ਨਹੀਂ ਬਣ ਲੱਗੇ ਇਹਨਾਂ ਦੇ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਆਪਾਂ ਨੇ ਇਹਨਾਂ ਨੂੰ ਆਨਲਾਈਨ ਕਿੱਥੇ ਮਰਜ਼ੀ ਮੰਗਵਾ ਲੈਣਾ ਆਪਾਂ ਤੋਂ।
ਠੀਕ ਹੈ ਜੀ। ਰਿਆਇਤ ਰੂਤ ਹੋ ਜੂ ਕੋਈ ਹੋਰ?
ਰਿਆਇਤ ਬਾਈ ਘੱਟ ਵੱਧ ਕਰ ਲਾਂਗੇ ਮੌਕੇ ਤੇ।
ਮੌਕੇ ਤੇ ਕਰ ਲਓਗੇ ਨਾ।
ਹਾਂ, ਕਿਉਂ ਤਰਸੇਮ ਬਾਈ, ਇਹ ਤੇ ਘੱਟ ਵੱਧ ਵਾਲੀ ਗੱਲ ਇਹ ਆ।
ਠੀਕ ਹੈ ਜੀ। ਹੂੰ
ਹੁਣ ਬਣਾਉਣ ਨੂੰ ਮੈਂ ਕਹਿੰਦਾ 3500 ਦੀ ਦੇਣਾ, ਮੈਂ 4-4500 ਮੰਗ ਕੇ ਉਹਦਾ ਫਾਇਦਾ ਕੋਈ ਨਹੀਂ।
ਠੀਕ ਆ।
ਚਾਦਰ ਬਾਹਲੀ ਮੋਟੀ ਆਉਂਦੀ ਕੁਆਲਿਟੀ।
ਕੁਆਲਿਟੀ ਡਾਊਨ ਹੋ ਜੂ ਹਨਾ।
ਹਾਂ
ਇਹ ਵੀ ਕੁਆਲਿਟੀ ਯਾਨੀ ਕਿ ਬਾਈ ਚੰਗੀ ਕੁਆਲਿਟੀ ਹੋਊਗੀ ਤੇ ਰੇਟ ਵੀ ਚੰਗਾ ਹੋਊਗਾ ਫਿਰ ਹਨਾ।
ਹਾਂ ਹਾਂ, ਰੇਟ ਵੀ ਲਵਾਂਗੇ ਵਧੀਆ, ਫਿਰ ਉਹ ਮਿਹਨਤ ਨਾ ਬਣੀ ਫਿਰ ਫਾਇਦਾ ਕੀ ਹੈ।
ਹਾਂ, ਸਹੀ ਗੱਲ ਆ। ਖਰਾਬ ਵੀ ਨਹੀਂ ਹੁੰਦੀ ਖੁਰਲੀ ਹਨਾ,
ਹੁਣ ਨਾ ਨਾ ਖਰਾਬ ਨਹੀਂ, ਕੱਪੜਾ ਮਰੀ ਜਾਣੇ ਐਵੇਂ ਹੀ ਚਮਕੂ।
ਐਵੇਂ ਚਮਕੂਗੀ ਹਨਾ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਵੀ ਖੁਰਲੀਆਂ ਚਾਹੀਦੀਆਂ ਹੋਣਗੀਆਂ ਤਾਂ ਤੁਸੀਂ ਬਈ ਸੰਪਰਕ ਕਰਕੇ ਖੁਰਲੀਆਂ ਲੈ ਕੇ ਜਾ ਸਕਦੇ ਹੋ।
ਠੀਕ ਹੈ। ਮੁੱਲਾਪੁਰ ਦਾਖਾ ਖਾ, ਮੁੱਲਾਪੁਰ ਨਾਲ ਰੁੜਕਾ ਪਿੰਡ ਆ, ਕਲਾਂ ਰੁੜਕਾ।
ਕਿੱਥੇ ਦੁਕਾਨ ਦੱਸ ਦਿਓ? ਰੁੜਕਾ ਪਿੰਡ, ਰੁੜਕਾ ਕਲਾਂ।
ਹਾਂ, ਰੁੜਕਾ ਕਲਾਂ ਵਾ, ਨਾਲ ਇੱਕ ਡੇਹਲੋਂ ਆ ਰੁੜਕਾ, ਉੱਥੇ ਨਾ ਜਾਣ, ਮੁੱਲਾਪੁਰ ਦੇ ਕੋਲੇ ਆਉਣ, ਜੋਧਾ ਮਨਸੂਰਾਂ ਦੇ ਕੋਲੇ।
ਠੀਕ ਹੈ। ਲੈ ਵੀ ਠੀਕ ਆ। ਲੈ ਵੀ ਆ ਕੇ ਵੀ ਤੁਸੀਂ ਖੁਰਲੀਆਂ ਲੈ ਕੇ ਜਾ ਸਕਦੇ ਹੋ ਤੇ ਬਾਕੀ ਜੇ ਆਨਲਾਈਨ ਵੀ ਚਾਹੀਦੇ ਹੋਣ ਤਾਂ ਵੀ ਤੁਸੀਂ ਸੰਪਰਕ ਕਰ ਲਿਓ ਜੀ।
ਠੀਕ ਹੈ ਜੀ। ਬਾਕੀ ਇੱਕ ਗੱਲ ਹੋਰ ਤਰ੍ਹਾਂ ਬਾਈ, ਆਪਾਂ ਨੂੰ ਮਿਸਤਰੀਆਂ ਦੀ ਲੋੜ ਆ।
ਹਾਂਜੀ। ਮਿਸਤਰੀ ਲੋੜ ਆ। ਠੀਕ ਹੈ ਜੀ।
2 ਮਿਸਤਰੀ ਮਿਲ ਜਾਣ, 3 ਮਿਲ ਜਾਣ, ਜਿਹਨੇ ਸਾਡੇ ਕੋਲੇ ਰਹਿਣਾ ਉਹ ਵੀ ਮਿਸਤਰੀ ਸਾਨੂੰ ਮਿਲ ਕੇ ਸੰਪਰਕ ਮੇਰੇ ਨਾਲ ਕਰ ਸਕਦਾ।
ਠੀਕ ਆ। ਠੀਕ ਆ।
ਪੂਰਾ ਮਿਸਤਰੀ ਆਪਾਂ ਉਹੋ ਜਿਹੀ ਤਨਖਾਹ ਦੇਵਾਂਗੇ। ਕਿਹਨੇ ਠੇਕੇ ਤੇ ਖੁਰਲੀਆਂ ਬਣਾਉਣਾ, ਠੇਕੇ ਤੇ ਖੁਰਲੀਆਂ ਵੀ ਬਣਾ ਸਕਦਾ, ਜਿਹਨੇ ਸਾਡੇ ਕੋਲੇ ਲੱਗਣਾ ਹੋਵੇ।
ਠੀਕ ਆ ਜੀ। ਲੈ ਵੀ ਮਿੱਤਰੋ, ਜੇ ਕੋਈ ਮੇਰਾ ਵੀਰ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਬਈ ਤੁਸੀਂ ਹਾਕਮ ਬਾਈ ਨਾਲ ਸੰਪਰਕ ਕਰ ਲਓ। ਬਾਕੀ ਸਕਰੀਨ ਤੇ ਨੰਬਰ ਹੈਗਾ। ਠੀਕ ਆ ਹਾਕਮ ਬਾਈ, ਧੰਨਵਾਦ ਜੀ।
ਠੀਕ ਹੈ ਵੀਰੇ।
ਧੰਨਵਾਦ।